ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ।
ਅੱਜ ਗਣਤੰਤਰ ਦਿਵਸ ਹੈ 75ਵਾਂ, ਇਸ ਮੌਕੇ ਦੇਸ਼ ਵਾਸੀਆਂ ਨੂੰ, ਦੇਸ਼ ਦੁਨੀਆ 'ਚ ਵਿੱਚ ਵਸਦੇ ਪੰਜਾਬੀਆਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਹੈ?
ਸੁਨੇਹਾ ਇਹ ਆ, ਦੇਸ਼ ਦੀ ਆਜ਼ਾਦੀ ਜਿਹੜੀ ਬੜੀਆਂ ਕੀਮਤਾਂ ਚੁਕਾ ਕੇ ਇਹ ਦੇਸ਼ ਦੀ ਆਜ਼ਾਦੀ ਲਈ ਸੀ। ਸਾਰਿਆਂ ਜੋ ਦੇਸ਼ ਦੇ ਯੋਧੇ ਸੀ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਫਾਂਸੀ ਦੇ ਰੱਸਿਆਂ ਨੂੰ ਹੱਸਦੇ ਹੱਸਦੇ ਚੁੰਮਿਆ ਔਰ ਮਹਾਤਮਾ ਗਾਂਧੀ ਰਾਸ਼ਟਰਪਿਤਾ ਜੀ ਨੇ ਦੇਸ਼ ਆਜ਼ਾਦ ਕਰਾਇਆ। ਸਾਰੇ ਦੇਸ਼ ਦੇ ਲੋਕਾਂ ਨਾਲ ਰਲ ਕੇ, ਸਾਰੇ ਧਰਮਾਂ ਦੇ ਲੋਕ ਸੀ, ਸਾਰੇ ਜਾਤੀ ਮਜ਼ਹਬਾਂ ਦੇ ਲੋਕ ਸੀ, ਤਾਂ ਇਹ ਦੇਸ਼ ਆਜ਼ਾਦ ਹੋਇਆ ਸੀ ਬੜੀਆਂ ਕੁਰਬਾਨੀਆਂ ਬਾਅਦ। ਅੱਜ ਇਸ ਨੂੰ ਜਾਤੀਵਾਦ ਤੋਂ ਉੱਪਰ ਉੱਠ ਕੇ, ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰਤੀ ਭਾਈ ਭਾਈ, ਸਾਰੇ ਆਪਾਂ ਇੱਕ ਹਾਂ। ਪਹਿਲਾਂ ਹਿੰਦੁਸਤਾਨੀ ਆ, ਆਜ਼ਾਦ ਭਾਰਤ ਦੇ, ਉਦੋਂ ਬਾਅਦ ਸਾਡੇ ਧਰਮ ਤੇ ਮਜ਼ਹਬ ਉਹ ਆਪਣੇ ਆਪਣੇ ਵੱਖਰੋ ਵੱਖਰੀ ਨੇ, ਸਾਰੇ ਆਪਣੇ ਧਰਮਾਂ ਦਾ ਸਤਿਕਾਰ ਕਰਦੇ ਨੇ ਔਰ ਕਾਂਗਰਸ ਪਾਰਟੀ ਖਾਸ ਕਰਕੇ ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ, ਸਾਰਿਆਂ ਦਾ ਸਤਿਕਾਰ ਕਰਦੀ।
ਅੱਜ ਕਿਹੜੀਆਂ ਚੁਣੌਤੀਆਂ ਨੇ ਦੇਸ਼ ਦੇ ਜਿਹੜਾ ਹੈਗਾ ਸਾਹਮਣੇ ਤੇ ਕਿਸ ਤਰ੍ਹਾਂ ਅੱਗੇ ਚੱਲਣਾ ਚਾਹੀਦਾ?
ਦੇਸ਼ ਨੂੰ ਚੁਣੌਤੀਆਂ ਜਿਹੜੀਆਂ ਨੇ ਅੱਜ ਹਮੇਸ਼ਾ ਰਹਿੰਦੀਆਂ ਨੇ। ਬਾਹਰਲੀਆਂ ਤਾਕਤਾਂ ਨੇ ਜਿਹੜੀਆਂ ਵੱਡੀਆਂ ਤਾਕਤਾਂ, ਉਹਨਾਂ ਨੂੰ ਹਜਮ ਨਹੀਂ ਹੋ ਰਿਹਾ ਕਿ ਭਾਰਤ ਆਜ਼ਾਦੀ ਤੋਂ ਬਾਅਦ ਇੰਨੀ ਛੇਤੀ ਤਾਕਤਵਰ ਬਣਿਆ ਔਰ ਕਿਵੇਂ ਨਾ ਕਿਵੇਂ ਕਿਸੇ ਟੇਢੇ ਤਰੀਕੇ ਨਾਲ ਬਾਹਰੋਂ ਤੇ ਅੰਦਰੋਂ ਦੇਸ਼ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਮੈਂ ਇਹੀ ਕਹਾਂਗਾ ਕਿ ਇਹਦਾ ਜਵਾਬ ਦੇਣ ਲਈ ਸਾਨੂੰ ਦੇਸ਼ ਵਾਸੀਆਂ ਨੂੰ ਇੱਕ ਹੋਣਾ ਚਾਹੀਦਾ ਹੈ, ਦੇਸ਼ ਪ੍ਰਤੀ ਸਾਰਿਆਂ ਦੀ ਵਫਾਦਾਰੀ ਹੋਣੀ ਚਾਹੀਦੀ।
ਧੰਨਵਾਦ।